ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਇਹ ਸ਼ਾਮ ਦਾ ਟਾਈਮ ਆ, ਮੈਂ ਸ਼ਾਮ ਦੀ ਰੋਟੀ ਲਾ ਰਹੀ ਸੀਗੀ। ਸਵੇਰ ਦਾ ਅੱਜ ਮੇਰਾ ਕੋਈ ਵੀ ਟਾਈਮ ਨਹੀਂ ਲੱਗਿਆ ਹੈਗਾ ਬਲੌਗ ਬਣਾਉਣ ਦਾ, ਕਿਉਂਕਿ ਜੀ ਅੱਜ ਸਵੇਰੇ ਮੈਨੂੰ ਕੰਮ ਸੀਗਾ, ਮੈਂ ਜਾਣਾ ਸੀਗਾ ਮਾਛੀਵਾੜਾ ਸਾਹਿਬ। ਫਿਰ ਮੈਂ, ਸਹਿਜਪ੍ਰੀਤ ਅਤੇ ਜਸਕਰਨ, ਅਸੀਂ ਤਿੰਨੋਂ ਜਾਣੇ ਗਏ ਸੀਗੇ ਮਾਛੀਵਾੜਾ ਸਾਹਿਬ। ਉੱਥੇ ਥੋੜ੍ਹਾ ਜਿਹਾ ਸਮਾਨ ਖਰੀਦਣਾ ਸੀਗਾ, ਕੱਪੜੇ ਵਗੈਰਾ ਅਤੇ ਮਤਲਬ ਸਿਆਲਾਂ ਵਾਲੇ ਕੋਟੀਆਂ ਵਗੈਰਾ ਖਰੀਦ ਕੇ ਦੇਣੀਆਂ ਸੀਗੀਆਂ ਸਹਿਜਪ੍ਰੀਤ ਨੂੰ। ਉਹਨੇ ਆਪਣੇ ਨਾਨਕਿਆਂ ਨੂੰ ਜਾਣਾ ਸੀਗਾ ਅਤੇ ਉਹਨੂੰ ਖਰੀਦ ਕੇ ਦਿੱਤੇ। ਫਿਰ ਸਵੇਰੇ ਸਾਜਰੇ ਸਾਜਰੇ ਕੰਮ ਕਰਕੇ ਮੈਂ ਮਾਛੀਵਾੜਾ ਸਾਹਿਬ ਚਲੇ ਗਈ ਸੀਗੀ ਅਤੇ ਫਿਰ ਮੇਰੇ ਤੋਂ ਬਲੌਗ ਨਹੀਂ ਕੋਈ ਸ਼ੂਟ ਹੋਇਆ ਹੈਗਾ। ਉੱਥੇ ਵੀ ਥੋੜ੍ਹੀ ਜਿਹੀ ਕਲਿੱਪ ਬਣੀ ਸੀਗੀ ਜਦੋਂ ਅਸੀਂ ਮਤਲਬ ਬੱਸ ਉਡੀਕਦੇ ਸੀਗੇ, ਅਤੇ ਉਹ ਮੈਂ ਇਹਦੇ ਨਾਲ ਜੋੜ ਦੂੰਗੀ। ਵੈਸੇ ਮੇਰੇ ਤੋਂ ਕੋਈ ਵੀ ਬਲੌਗ ਨਹੀਂ ਬਣਿਆ ਹੈਗਾ। ਫਿਰ ਮੈਂ ਕਿਹਾ ਵੀ ਚਲੋ ਆਪਾਂ ਨੇ ਮਿਸ ਕਾਹਤੇ ਕਰਨਾ ਬਲੌਗ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਹੀ ਸ਼ੂਟ ਕਰ ਲਿਆ ਸੀਗਾ। 4-5 ਮਿੰਟ ਦਾ ਹੀ ਬਲੌਗ ਬਣਿਆ ਅੱਜ ਮੇਰੇ ਤੋਂ। ਅਤੇ ਇੱਥੇ ਨਾ ਮੈਂ ਸ਼ਾਮ ਦੀ ਰੋਟੀ ਲਾ ਰਹੀ ਸੀਗੀ, ਬਸ ਲਾ ਕੇ ਡੱਬੇ 'ਚ ਰੱਖਤੀ ਆਪਾਂ ਨੇ ਬੰਦ ਕਰਕੇ, ਅਤੇ ਉਸ ਤੋਂ ਬਾਅਦ ਲੱਗ ਜਾਂਗੇ ਇਹਨੂੰ ਸਾਫ਼ ਕਰਨ, ਰਸੋਈ ਵਗੈਰਾ ਨੂੰ ਸਾਫ਼ ਕਰ ਦਾਂਗੇ। ਅਤੇ ਮੈਂ ਗਰਮ ਗਰਮ ਨੂੰ ਇਹ ਸਾਫ਼ ਕਰ ਦਿੰਦੀ ਹੁੰਦੀ ਹਾਂ। ਜੇ ਮਤਲਬ ਮੇਰੇ ਤੋਂ ਹੈ ਨਾ ਨਾ ਛੇਤੀ ਸਾਫ਼ ਕਰ ਹੋਵੇ, ਫਿਰ ਟਾਈਮ ਨਹੀਂ ਲੱਗਦਾ ਹੈਗਾ ਛੇਤੀ ਛੇਤੀ ਸਾਫ਼ ਕਰਨ ਦਾ। ਤਾਂ ਕਰਕੇ ਮੈਂ ਨਾ ਪਹਿਲਾਂ ਹੀ ਰੋਟੀ ਲਾਉਂਦੀ ਸਾਰ ਨਾ ਇਹ ਪਹਿਲਾਂ ਗੈਸ ਵਗੈਰਾ, ਸੈਲਫ ਵਗੈਰਾ ਸਾਫ਼ ਕਰ ਦਿੰਦੀ ਹੁੰਦੀ ਹਾਂ ਨਾਲ ਦੀ ਨਾਲ। ਹੁੰਦਾ ਤਾਂ ਵੈਸੇ ਗਰਮ ਆ, ਚਲੋ ਇੱਦਾਂ ਹੀ ਫਿਰ ਕੱਪੜੇ ਨਾਲ ਚੱਕ ਕੇ ਨਾ ਸਟੈਂਡ ਜਿਹੇ ਨੂੰ ਪਰੇ ਕਰਕੇ ਉਸ ਤੋਂ ਬਾਅਦ ਐਨ ਸਾਫ਼ ਕਰ ਦਿੰਦੇ ਹੁੰਦੇ ਹਾਂ। ਅਤੇ ਆਪਣਾ ਜੀ ਇੱਥੇ ਬਾਕੀ ਲਗਭਗ ਸਾਰਾ ਕੰਮ ਨਿਬੜ ਗਿਆ ਸੀਗਾ। ਦੁੱਧ ਵਗੈਰਾ ਵੀ ਮੈਂ ਕਰਤਾ ਸੀਗਾ, ਇਕੱਲੀ ਰੋਟੀ ਓ ਰਹਿੰਦੀ ਸੀਗੀ। ਰੋਟੀ ਮੈਂ ਪਕਾ ਕੇ ਰੱਖਤੀ ਅਤੇ ਜਸਕਰਨ ਨੇ ਖਾ ਲਈ। ਸਹਿਜਪ੍ਰੀਤ ਤਾਂ ਆਪਦੇ ਨਾਨਕਿਆਂ ਨੂੰ ਚਲੇ ਗਿਆ ਸੀਗਾ, ਉਹ ਨਹੀਂ ਹੈਗਾ ਘਰੇ, ਅਤੇ ਮੈਂ ਹਾਲੇ ਖਾਣੀ ਨਹੀਂ ਸੀਗੀ, ਮੈਂ ਬਾਅਦ 'ਚ ਖਾਂਦੀ ਹੁੰਦੀ ਹਾਂ ਰੋਟੀ, ਮੈਨੂੰ ਭੁੱਖ ਨਹੀਂ ਸੀਗੀ ਹਾਲੇ। ਮੈਂ ਚਲੋ ਮੈਂ ਅਟਕ ਕੇ ਖਾ ਲੂੰਗੀ, ਬਾਕੀ ਹੋਰ ਕੰਮ ਕਰ ਲਈਏ। ਅਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ ਬਾਹਰ। ਵੈਸੇ ਮੈਂ ਨਾ ਹਾਲੇ ਕੋਟੀ ਵਗੈਰਾ ਕੋਈ ਨਹੀਂ ਪਾਈ ਸੀਗੀ, ਮੈਨੂੰ ਐਂ ਸੀਗਾ ਵੀ ਪਹਿਲਾਂ ਕੰਮ ਨਿਬੇੜ ਲਾਂ, ਉਸ ਤੋਂ ਬਾਅਦ ਇਹ ਸ਼ਾਲ ਵਗੈਰਾ ਲੈਂਦੀ ਹਾਂ। ਹੁਣ ਨਾ ਸਾਝਰੀ ਧੁੰਦ ਜਿਹੀ ਪੈਣ ਲੱਗ ਜਾਂਦੀ ਆ। ਇਹ ਮੈਂ ਕੱਪੜੇ ਜਿਹੜੇ ਮਾਛੀਵਾੜਾ ਸਾਹਿਬ ਨੂੰ ਪਾ ਕੇ ਗਈ ਸੀ, ਉਹ ਖੋਲ੍ਹੇ ਹੀ ਨਹੀਂ ਗੇ ਆ ਕੇ। ਮੈਂ ਕਿਹਾ ਕਾਹਨੂੰ, ਚਲੋ ਹੁਣ ਧੋਣ ਵਾਲੇ ਤਾਂ ਹੋ ਗਏ ਇਹ, ਕਾਹਨੂੰ ਹੁਣ ਇੱਕ ਸੂਟ ਹੋਰ ਕਰਨਾ ਖਰਾਬ, ਸੁੱਕਦੇ ਤਾਂ ਪਹਿਲਾਂ ਹੀ ਨਹੀਂ ਗੇ, ਵੀ ਚਲੋ ਉਹੀ ਸਵੇਰੇ ਸਾਝਰੇ ਤਾਂ ਨਹਾ ਹੀ ਲੈਣਾ, ਵੀ ਇਹੀ ਪਾ ਕੇ ਪੈ ਜਾਂਗੇ ਹੁਣ, ਵੀ ਸਵੇਰੇ ਹੀ ਉੱਠ ਕੇ ਖੋਲ੍ਹ ਲਾਂਗੇ। ਮੈਂ ਘੋਲ ਜਿਹੀ ਕਰਤੀ ਖੋਲ੍ਹਣ ਦੀ, ਹੈਗਾ ਥੋੜ੍ਹਾ ਇਹ ਪਤਲਾ ਹੀ ਆ। ਮੈਂ ਹਾਲੇ ਮਤਲਬ ਸਿਆਲਾਂ ਵਾਲੇ ਸੂਟ ਹਾਲੇ ਨਹੀਂ ਸਮਾਏ ਹੈਗੇ, ਜੋ ਪਹਿਲੇ ਹੀ ਨੇ ਉਹ ਕੱਢਣ ਵਾਲੇ ਨੇ ਹਾਲੇ। ਮਤਲਬ ਪ੍ਰੈਸ ਸਾਡੀ ਖਰਾਬ ਆ ਨਾ, ਪ੍ਰੈਸ ਕਰਨ ਵਾਲੇ ਪਏ ਨੇ, ਉਹਨਾਂ ਨੂੰ ਵਲ ਬਹੁਤ ਜ਼ਿਆਦਾ ਨੇ। ਫਿਰ ਇਹਦੇ ਵਿੱਚ ਵਲ ਨਹੀਂ ਸੀਗੇ, ਫਿਰ ਮੈਂ ਇਹੀ ਪਾ ਗਈ ਸੀਗੀ। ਮੈਂ ਕਿਹਾ ਚਲੋ ਸਾਹਮਣੇ ਪਿਆ ਇਹ ਹੈ ਨਾ, ਇਹੀ ਪਾ ਗਈ। ਅਤੇ ਹੈਗਾ ਥੋੜ੍ਹਾ ਜਿਹਾ ਪਤਲਾ ਹੀ ਆ, ਗਰਮੀਆਂ 'ਚ ਪਾਉਣ ਵਾਲਾ। ਅਤੇ ਬਾਕੀ ਜੀ ਅੱਗੇ ਮੈਂ ਦੂਸਰੀ ਵੀਡੀਓ ਲਾ ਦੂੰਗੀ।
ਲਓ ਜੀ, ਆਪਾਂ ਆਏ ਹੋਏ ਮਾਛੀਵਾੜਾ ਸਾਹਿਬ ਤੇ ਇੱਥੇ ਆਪਾਂ ਨੇ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਸੀਗੀ, ਕੋਟੀਆਂ ਵਗੈਰਾ ਲਈਆਂ ਨੇ, ਬੂਟ ਵਗੈਰਾ ਲਏ ਨੇ, ਸਾਰਾ ਕੁਛ। ਆਪਾਂ ਆ ਗਏ, ਹੁਣ ਇੱਥੇ ਅੱਡੇ 'ਚ ਖੜ੍ਹੇ ਹਾਂ। ਉੱਥੇ ਮੈਂ ਕੋਈ ਨਹੀਂ ਵੀਡੀਓ ਬਣਾਈ ਹੈਗੀ। ਤੇ ਸਹਿਜਪ੍ਰੀਤ ਨੇ ਜਾਣਾ ਆਪਦੇ ਨਾਨਕਿਆਂ ਨੂੰ, ਉਹ ਖੜ੍ਹਾ ਪਰਲੇ ਪਾਸੇ, ਉੱਥੇ ਉਹਨੇ ਬੱਸ ਚੜ੍ਹਨੀ ਹੈ ਤੇ ਕੱਲ੍ਹ ਨੂੰ ਆ ਜਾਊਗਾ ਵਾਪਸ। ਉਹਦੇ ਮਾਮੇ ਉਹਨਾਂ ਨੇ ਆਉਣਾ ਕੱਲ੍ਹ ਨੂੰ ਇੱਧਰ ਨੂੰ, ਫਿਰ ਉਹਨਾਂ ਨਾਲ ਵਾਪਸ ਆ ਜਾਊਗਾ ਤੇ ਅੱਜ ਜਾ ਕੇ ਆਊਗਾ ਇਹ ਉੱਥੇ। ਉੱਥੇ ਖੜ੍ਹਾ ਉਹ ਦੇਖੋ, ਨਾਭੀ ਪੱਗ ਬੰਨੀ ਹੋਈ ਹੈ, ਗੇਟਾਂ 'ਤੇ ਖੜ੍ਹਾ ਉਹ। ਤੇ ਭੀੜ ਬਹੁਤ ਜ਼ਿਆਦਾ। ਅਸੀਂ ਆਏ ਸੀਗੇ 12 ਕੁ ਵੱਜ ਗਏ ਸੀਗੇ ਸਾਨੂੰ, ਹੁਣ 2 ਵੱਜ ਚੁੱਕੇ ਨੇ। ਫਟਾਫਟ ਅਸੀਂ ਲੈ ਕੇ ਕੋਟੀਆਂ ਵਗੈਰਾ, ਬੂਟ ਵਗੈਰਾ, ਹੁਣ ਇੱਥੇ ਆਏ ਖੜ੍ਹੇ ਹਾਂ, ਬੱਸ ਨੂੰ ਉਡੀਕ ਰਹੇ ਹਾਂ ਫਿਰ। ਚਲੋ ਜੀ, ਮੇਰੇ ਨਾਲ ਜਸਕਰਨ ਆਇਆ, ਜਸਕਰਨ ਖਾ ਰਿਹਾ ਗੱਠੀਆਂ।